ਹਾਂਜੀ, ਕੈਂਪ ਵੈਲੀ ਆਫ ਫਲਾਵਰ, ਦਸ ਹਜ਼ਾਰ ਤਿੰਨ ਫੁੱਟ। ਹਾਂਜੀ, ਹੇਠਾਂ ਤੋਂ ਨਾ ਤਿੰਨ ਦਸ ਹਜ਼ਾਰ ਤਿੰਨ ਫੁੱਟ ਦੀ ਉਚਾਈ ਹੈ ਇਸ ਜਗ੍ਹਾ ਦੀ। ਤੇ ਇੱਥੇ ਨਾ ਫੌਜੀਆਂ ਦਾ ਕੈਂਪ ਲੱਗਾ ਹੋਇਆ, ਤੁਸੀਂ ਵੇਖ ਸਕਦੇ ਹੋ। ਇਹ ਗੁਰਦੁਆਰਾ ਗੋਬਿੰਦ ਧਾਮ ਦੇ ਨਜ਼ਦੀਕ ਆ ਪੁਲ- ਬਿਲਕੁਲ। ਤੇ ਇਸ ਜਗ੍ਹਾ ਤੇ ਹੈਗੀ ਹੈ ਹੈਲੀਪੈਡ, ਯਾਨੀ ਕਿ ਹੈਲੀਪੈਡ ਦਾ ਮਤਲਬ ਹੈ ਹੈਲੀਕਾਪਟਰ ਜਿੱਥੇ ਉਤਰਦਾ ਹੋਵੇ ਹੈਲੀਕਾਪਟਰ। ਇਹ ਦੇਖ ਸਕਦੇ ਹੋ ਤੁਸੀਂ, ਇਸ ਜਗ੍ਹਾ ਤੇ ਹੈਲੀਕਾਪਟਰ ਉਤਰਦਾ ਹੈ। ਆਹ ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ ਮੈਂ। ਤੇ ਦੇਖ ਸਕਦੇ ਹੋ ਤੁਸੀਂ ਬਾਕੀ ਹੋਰ ਕਿੰਨੇ ਸੋਹਣਾ ਬਿਊਟੀਫੁਲ ਦ੍ਰਿਸ਼ ਹੈ ਇਸ ਜਗ੍ਹਾ ਦਾ। ਬਹੁਤ ਹੀ ਵਧੀਆ ਲੋਕੇਸ਼ਨ ਆ। ਇੱਥੇ ਆਰਮੀ ਦਾ ਏਰੀਆ ਇਹ। ਤਾਂ ਫੁੱਲ ਦੇਖੋ ਕਿੰਨੇ ਸੋਹਣੀ ਆਪਣੇ ਆਪ ਫੁੱਲ ਬਣੇ ਉੱਗੇ ਹੋਏ ਨੇ, ਜਿਹੜੇ ਕਿ ਕੁਦਰਤ ਵੱਲੋਂ ਇਹ। ਆਹ ਦੇਖੋ, ਤਰ੍ਹਾਂ ਤਰ੍ਹਾਂ ਦੇ ਫੁੱਲ ਨੇ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ, ਮੈਂ ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ। ਬਹੁਤ ਹੀ ਵਧੀਆ ਏਰੀਆ ਹਲਕੀ ਇਹ। ਇੱਥੇ ਹੈਲੀਕਾਪਟਰ ਆਉਂਦਾ ਸਿਰੇ ਤੱਕ ਉੱਪਰ। ਇਹ ਤਾਂ ਥੋੜੀ ਦੂਰ ਰਹਿ ਜਾਂਦਾ ਗੁਰਦੁਆਰਾ ਹੇਮਕੁੰਟ ਸਾਹਿਬ, ਸੱਤ ਅੱਠ ਕਿਲੋਮੀਟਰ ਦੂਰ ਤੇ ਗੁਰਦੁਆਰਾ ਹੇਮਕੁੰਟ ਸਾਹਿਬ ਹੈ। ਤੇ ਇਹ ਗੁਰਦੁਆਰਾ ਗੋਬਿੰਦ ਧਾਮ ਦੇ ਨਜ਼ਦੀਕ ਆ ਬਿਲਕੁਲ, ਜੋ ਕਿ ਇਹ- ਇਹ ਹੈਗਾ ਜੀ ਏਰੀਆ ਆਪਣਾ ਫੌਜੀਆਂ ਦਾ ਕੈਂਪ। ਹਾਂਜੀ ਦੋਸਤੋ, ਇਸ ਜਗ੍ਹਾ ਤੋਂ ਮਿਲਦੇ ਹਨ ਘੋੜੇ। ਜਦੋਂ ਗੁਰਦੁਆਰਾ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਇਸ ਜਗ੍ਹਾ ਤੇ ਘੋੜੇ ਮਿਲਦੇ ਨੇ। ਤੁਸੀਂ ਵੇਖ ਸਕਦੇ ਹੋ ਘੋੜੇ ਘੋੜੇ ਖੜੇ ਨੇ ਹਨਾ, ਜਦੋਂ ਸੰਗਤਾਂ ਉੱਪਰ ਵੱਲ ਨੂੰ ਜਾਂਦੀਆਂ ਨੇ। ਆਹ ਦੇਖੋ, ਇਹਨਾਂ ਦਾ ਪਲੇਟਫਾਰਮ ਬਣਾਇਆ ਹੋਇਆ ਇਸ ਜਗ੍ਹਾ ਤੇ। ਆਹ ਖੜਾ ਹੀ ਘੋੜਾ। ਇਸ ਜਗ੍ਹਾ ਤੇ ਰੇਟ ਵੀ ਲਿਖੇ ਹੋਣਗੇ। ਆ ਦਿਖਾਨਾ ਮੈਂ ਤੁਹਾਨੂੰ। ਹਾਂਜੀ, ਇਸ ਜਗ੍ਹਾ ਤੇ ਘੋੜਾ ਵਗੈਰਾ ਮਿਲਦੇ ਨੇ। ਤੇ ਇਹ ਘੋੜਿਆਂ ਲਈ ਨਾ ਪਾਣੀ ਪੀਣ ਲਈ ਜਗ੍ਹਾ ਬਣਾਈ ਹੋਈ ਆ। ਤੇ ਇਹ ਸੀੜੀਆਂ ਨੇ, ਚੜ੍ਹਨੀਆਂ ਬਹੁਤ ਔਖੀਆਂ ਨੇ, ਪਰ ਉਤਰ ਹੀ ਤਾਂ ਜਾਂਦਾ ਬੰਦਾ ਆਰਾਮ ਨਾਲ। ਅਪ ਡਾਊਨ ਦਾ ਅਠਾਈ ਸੌ ਰੁਪਏ ਲੈਂਦੇ ਨੇ ਜੀ ਇਹ। ਤੇ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੁਹਾਡੇ ਸਾਹਮਣੇ। ਹਾਂਜੀ, ਇਸ ਜਗ੍ਹਾ ਤੋਂ ਸੱਤ ਅੱਠ ਕਿਲੋਮੀਟਰ ਦੀ ਬਾਟ ਆ। ਇਸ ਤਰਫ ਹੈ ਗੁਰਦੁਆਰਾ ਸਾਹਿਬ। ਪੈ ਗਈ ਵੈਲੀ ਆਫ ਪਾਰਕ, ਜੋ ਕਿ ਗੁਰਦੁਆਰਾ ਗੋਬਿੰਦ ਧਾਮ ਦੇ ਨਜ਼ਦੀਕ ਆ, ਬਿਲਕੁਲ ਹੀ ਇਸ ਤਰਫ ਆ। ਤੇ ਇਸ ਤਰਫ ਤੁਸੀਂ ਤੁਹਾਨੂੰ ਮੈਂ ਦਿਖਾਨਾ ਇੱਕ ਝਰਨਾ, ਬਹੁਤ ਹੀ ਖੂਬਸੂਰਤ ਝਰਨਾ ਵਹਿੰਦਾ ਆ ਰਿਹਾ ਉੱਪਰੋਂ। ਆ ਝਰਨਾ ਵਹਿ ਰਿਹਾ ਤੇ ਸਾਹਮਣੇ ਹੈਗਾ ਗੁਰਦੁਆਰਾ ਗੋਬਿੰਦ ਧਾਮ, ਤੁਸੀਂ ਵੇਖ ਸਕਦੇ ਹੋ। ਇਹ ਸਾਹਮਣੇ ਗੋ- ਗੁਰਦੁਆਰਾ ਗੋਬਿੰਦ ਧਾਮ ਆ ਜਿਹੜਾ ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਇੱਥੋਂ ਨਾ ਘੋੜੇ ਵਗੈਰਾ ਵੀ ਮਿਲਦੇ ਨੇ। ਇੱਥੋਂ ਨਾ ਜਿਹੜੇ ਘੋੜੇ ਨੇ ਨਾ, ਇੱਥੋਂ ਸਤਾਈ ਅਠਾਈ ਸੌ ਰੁਪਏ ਲੈਂਦੇ ਨੇ ਉੱਪਰ ਚੜ੍ਹਨੇ ਦੇ। ਅਪ ਡਾਊਨ ਕਰਨਾ ਅਠਾਈ ਸੌ ਰੁਪਿਆ ਤੇ ਸਿੰਗਲ ਚੜ੍ਹਨੇ ਚੜ੍ਹਨੇ ਦਾ ਦੋ ਹਜ਼ਾਰ ਰੁਪਿਆ ਏ। ਤੇ ਇਸ ਤਰਫ ਹੈਗੀ ਆ ਪਾਰਕ, ਫਲਾਵਰ ਪਾਰਕ। ਪਾਰਕ ਬਹੁਤ ਸੋਹਣੀ ਹੈ, ਖੂਬਸੂਰਤ ਹੈ ਨਾ। ਤੇ ਆਹ ਸੀੜੀਆਂ ਉਤਰ ਰਹੇ ਇਸ ਜ- ਸਮੇਂ ਜਗ੍ਹਾ ਤੋਂ ਹੀ ਹੁੰਦੀ ਹੈ ਚੜ੍ਹਾਈ ਸ਼ੁਰੂ ਉੱਪਰ ਨੂੰ। ਇਹ ਸੀੜੀਆਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ, ਆਹ ਦੇਖੋ ਨੀਚੇ ਤੋਂ ਆਉਂਦੀਆਂ ਨੇ ਇਹ। ਇਸ ਜਗ੍ਹਾ ਤੋਂ ਛੇ ਸੱਤ ਕਿਲੋਮੀਟਰ ਰਹਿੰਦੀ ਆ ਬਾਟ ਉੱਪਰ ਨੂੰ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦੀ। ਦੇਖੋ ਜੀ ਸੀੜੀਆਂ। ਤੇ ਗੁਰਦੁਆਰਾ ਸਾਹਿਬ ਜੀ ਦਾ ਸ- ਸਵੇਰੇ ਖੁੱਲ੍ਹਣ ਦਾ ਸਮਾਂ ਹੁੰਦਾ ਜੀ ਸੱਤ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਖੁੱਲ੍ਹਾ ਰਹਿੰਦਾ। ਫਿਰ ਉਸ ਤੋਂ ਮਗਰੋਂ ਦਰਵਾਜ਼ੇ ਬੰਦ ਕੀਤੇ ਜਾਂਦੇ ਨੇ ਤਾਂ ਜੋ ਕਿ ਬਰਫ਼ਬਾਰੀ ਨਾ ਹੋਵੇ ਜ਼ਿਆਦਾਤਰ।
ਗੁਰਦੁਆਰਾ ਗੋਬਿੰਦ ਧਾਮ ਤੋਂ ਗੁਰਦੁਆਰਾ ਹੇਮਕੁੰਟ ਸਾਹਿਬ ਨੂੰ ਜਾਂਦੇ ਹੋ ਤਾਂ ਰਸਤੇ ਵਿੱਚ ਝਰਨਾ ਆਉਂਦਾ, ਪਹਿਲਾ ਝਰਨਾ। ਦੇਖੋ ਕਿੰਨੀ ਖੂਬਸੂਰਤ ਇਸ ਜਗ੍ਹਾ ਦੀ ਲੋਕੇਸ਼ਨ ਆ ਤੇ ਨਦੀ ਨਾਲ ਨਾਲ ਵਹਿੰਦੀ ਆ ਰਹੀ ਆ ਤੇ ਇਹ ਪਹਿਲਾ ਝਰਨਾ ਇਹ ਤੁਸੀਂ ਵੇਖ ਸਕਦੇ ਹੋ ਵੀਡੀਓ 'ਚ। ਤੇ ਇੱਥੇ ਹੀ ਨਾ ਘੋੜੇ ਲਿੱਤੇ ਜਾਂਦੇ ਨੇ। ਗੁਰਦੁਆਰਾ ਗੋਬਿੰਦ ਹੇਮਕੁੰਟ ਸਾਹਿਬ ਖੁੱਲ ਗਿਆ ਏ। ਇਹ ਦੇਖੋ ਕਿੰਨਾ ਖੂਬਸੂਰਤ ਝਰਨਾ ਹੈ ਜੋ ਕਿ ਹੇਮਕੁੰਟ ਸਾਹਿਬ ਦੇ ਰਸਤੇ ਜਾਂਦਾ, ਇਹ ਗੋਬਿੰਦ ਧਾਮ ਦੇ ਨਜ਼ਦੀਕ ਆ। ਆਹ ਦੇਖ ਸਕਦੇ ਹੋ ਤੁਸੀਂ, ਅਸੀਂ ਪਹੁੰਚ ਰਹੇ ਹਾਂ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਇਹ ਆਪਣਾ ਸਾਥੀ ਨੇ, ਇੱਕ ਵੀਰ ਆਪਣਾ ਪਿੱਛੇ ਆ ਰਿਹਾ ਹੈ। ਜੀ ਨਦੀ ਵਹਿ ਰਹੀ ਆ, ਬਹੁਤ ਹੀ ਵਧੀਆ ਲੋਕੇਸ਼ਨ ਆ ਜਿਹੜੀ ਕਿ ਤੁਸੀਂ ਵੇਖ ਰਹੇ ਹੋ ਵੀਡੀਓ ਵਿੱਚ। ਕਿੰਨੀ ਸੋਹਣੀ ਲੋਕੇਸ਼ਨ ਆ ਪਹਾੜਾਂ ਦੀ। ਤੇ ਆਪਣੇ ਇਹ ਅੱਗੇ ਜਾ ਰਹੇ ਨੇ ਵੀਰ ਅਵਤਾਰ ਸਿੰਘ ਖਰੋੜ ਤੇ ਹਰਮੇਲ ਸਿੰਘ ਖਰੋੜ। ਇਧਰ ਨੂੰ ਵੀਰੇ ਮੂੰਹ ਕਰ। ਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਆਪਣੇ ਸੰਗਤਾਂ ਗੁਰੂ ਘਰ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ ਚੱਲੀਆਂ ਨੇ, ਜੋ ਕਿ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਚੱਲਿਆ ਪੈਦਲ, ਫਿਰ ਉਸ ਤੋਂ ਮਗਰੋਂ ਫਿਰ ਸੱਤ ਕਿਲੋਮੀਟਰ ਦਾ ਸਫ਼ਰ ਹੋ ਰਹਿ ਜਾਏਗਾ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦਾ। ਤੇ ਆਹ ਦੇਖੋ ਇਸ ਤਰਫ ਹੈਗੀ ਹੈ ਨਦੀ ਵਹਿ ਰਹੀ ਹੈ ਜੋ ਕਿ। ਹਾਂਜੀ, ਤੁਸੀਂ ਵੇਖ ਰਹੇ ਹੋ ਕਿੰਨੀ ਨਦੀ ਚੱਲ ਰਹੀ ਹੈ, ਕਿਵੇਂ ਚੱਲ ਰਹੀ ਹੈ। ਪਹਾੜ ਦੇਖੋ ਕਿੰਨਾ ਸੋਹਣਾ ਦ੍ਰਿਸ਼ ਆਲੇ ਦੁਆਲੇ ਦਾ ਨਾ, ਕਿੰਨਾ ਖੂਬਸੂਰਤ ਹੈ ਇਹ ਨਜ਼ਾਰਾ ਇਸ ਸਮੇਂ। ਤੇ ਆਹ ਢਲਾਣ ਦੇਖੋ ਕਿੰਨੀ ਆ, ਕਿੰਨੀ ਢਲਾਣ ਆ ਇਸ ਜਗ੍ਹਾ ਤੋਂ ਉਤਰਨ ਨੂੰ, ਬਹੁਤ ਜ਼ਿਆਦਾ ਪੌੜੀਆਂ ਉਤਰ ਜਾਂਦੀਆਂ ਨੇ, ਤੁਸੀਂ ਵੇਖ ਰਹੇ ਹੋ। ਆਹ ਦੇਖੋ ਜੀ ਕਿਵੇਂ ਉਤਰ ਰਹੇ ਆ। ਆਹ ਦੇਖੋ ਪਾਣੀ ਦੀ ਕਿੰਨੀ ਤੇਜ਼ ਧਾਰ ਆ, ਪਾਣੀ ਦੀ ਤੇਜ਼ ਕਿੰਨੀ ਧਾਰ ਆ। ਇਸ ਸਮੇਂ ਨਾ ਹੇਮਕੁੰਟ ਸਾਹਿਬ ਜਾ ਰਹੇ ਹਾਂ ਅਸੀਂ ਪੈਦਲ ਯਾਤਰਾ। ਹਾਂਜੀ, ਪੈਦਲ ਯਾਤਰਾ ਜਾ ਰਹੇ ਹਾਂ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਨਦੀ ਕਿੰਨੀ ਵਹਿ ਰਹੀ ਆ, ਬਹੁਤ ਜ਼ਿਆਦਾ। ਆਹ ਦੇਖੋ ਕਿੱਡੇ ਕਿੱਡੇ ਪਹਾੜ ਨੇ ਹਨਾ, ਪੱਥਰ ਕਿੱਡੇ ਕਿੱਡੇ ਚਟਾਨਾਂ ਨੇ। ਵੀਡੀਓ ਵਿੱਚ ਤੁਸੀਂ ਵੇਖ ਰਹੇ ਹੋ ਇਸ ਸਮੇਂ ਪਾਣੀ ਕਿਵੇਂ ਲੰਘ ਰਿਹਾ ਹੈ। ਇਹ ਆ ਰਸਤਾ ਇੱਥੇ ਉੱਪਰ, ਉੱਪਰ ਨੂੰ ਲੰਘਣ ਨੂੰ। ਆ ਰਿਹਾ ਇੱਧਰੋਂ ਪਾਣੀ, ਇਹ ਆ ਪੁਲ ਲੱਗਿਆ ਹੋਇਆ। ਤੁਹਾਨੂੰ ਦਿਖਾ ਰਿਹਾ ਵੀਡੀਓ ਵਿੱਚ ਮੈਂ, ਜੁੜੇ ਰਹੋ ਆਪਣੇ ਨਾਲ ਵੀਡੀਓ 'ਚ। ਹਾਂਜੀ, ਆਹ ਦੇਖੋ ਕਿਵੇਂ ਵਹਿੰਦਾ ਪਾਣੀ।
ਇਹ ਆ ਰਸਤਾ ਲੰਘਣ ਵਾਲਾ ਰਾਹ ਇਹ ਜਿਹੜਾ ਕਿ ਤੁਸੀਂ ਵੇਖ ਰਹੇ ਹੋ ਵੀਡੀਓ। ਆ ਦੇਖੋ ਕਿੱਡਾ ਵੱਡਾ ਪੁਲ ਆ, ਤੁਸੀਂ ਵੇਖ ਸਕਦੇ ਹੋ ਰਸਤਾ ਪੁਲ, ਨਦੀ ਜਿਹੜੀ ਵਹਿੰਦੀ ਆ ਰਹੀ ਆ ਪਾਣੀ, ਤੇ ਪਹਾੜੀ ਰਸਤਾ ਇਹ ਜਿਹੜਾ ਤੁਸੀਂ ਵੀਡੀਓ 'ਚ ਵੇਖ ਰਹੇ ਇਸ ਸਮੇਂ। ਤੇ ਪੈਦਲ ਚੱਲ ਰਹੇ ਹਾਂ ਇਸ ਸਮੇਂ, ਬਹੁਤ ਔਖਾ ਤੁਰ ਕੇ ਚੜ੍ਹਨਾ ਉੱਪਰ। ਆ ਦੇਖੋ ਆਲੇ ਦੁਆਲੇ ਪਹਾੜ ਦਿਖਦੇ ਨੇ ਪਿੱਛੇ ਨਾਲ। ਇਹ ਆਪਣਾ ਬਾਈ ਜਾ ਰਹੇ ਨੇ ਅੱਗੇ। ਇੱਥੇ ਢਾਬਾ ਜੀ ਨਾਲ ਤੁਸੀਂ ਵੇਖ ਸਕਦੇ ਹੋ। ਇੱਥੇ ਤੁਹਾਨੂੰ ਕੋਲਡ ਡਰਿੰਕ, ਚਾਹ ਵਗੈਰਾ ਮਿਲ ਜਾਵੇਗੀ ਪੀਣ ਨੂੰ। ਇਹ ਆਪਣੇ ਨਾਲ ਵੀਰ ਸਿਮਰਨ ਸਿੰਘ ਖਰੋੜ ਨੇ ਪਿੰਡ ਰੁੜਕੀ ਤੋਂ, ਸਾਰੀ ਪੈਦਲ ਯਾਤਰਾ ਤੇ। ਵਾਹਿਗੁਰੂ ਜੀ ਸਭ ਦੀ ਪੈਦਲ ਯਾਤਰਾ ਸਫਲ ਕਰੇ। ਆਹ ਦੇਖੋ ਜੀ ਇੱਥੇ ਵੀ ਹੈ। ਹਾਂ ਹਾਂ ਆਹ ਦੇਖੋ ਕਿੰਨਾ ਖੂਬਸੂਰਤ ਨਜ਼ਾਰਾ ਹੈ ਨਾ, ਸੀਨਰੀ ਬਣਦੀ ਆ। ਤੇ ਇਸ ਸਮੇਂ ਨਾ ਅਸੀਂ ਤੁਰ ਕੇ ਪੈਦਲ ਯਾਤਰਾ ਕਰ ਰਹੇ ਹਾਂ ਤਾਂ ਜੋ ਕਿ ਸਾਡੀ ਜਿਹੜੀ ਸਫਲ ਹੋਵੇ ਸੇਵਾ। ਹੇਮਕੁੰਟ ਸਾਹਿਬ ਜਾ ਰਹੇ ਹਾਂ ਰਸਤੇ 'ਚ, ਗੋਬਿੰਦ ਘਾਟ ਤੋਂ ਤੁਰ ਕੇ ਆ ਰਹੇ ਹਾਂ ਅਸੀਂ ਪੈਦਲ ਗੋਬਿੰਦ ਧਾਮ ਤੱਕ। ਹਾਂਜੀ ਦੋਸਤੋ, ਅਸੀਂ ਪਹੁੰਚ ਰਹੇ ਹੇਮਕੁੰਟ ਸਾਹਿਬ। ਇਹ ਆਪਣੇ ਨਾਲ ਵੀ ਅਵਤਾਰ ਸਿੰਘ ਨੇ, ਇੱਧਰ ਦੀਨਾ ਬਾਈ ਆ, ਤੇ ਇੱਧਰ ਹਰਮੇਲ ਸਿੰਘ ਖਰੋੜ ਪਿੰਡ ਨੌਲਖੇ ਤੋਂ, ਤੇ ਸਿਮਰਨ ਸਿੰਘ ਖਰੋੜ ਰੁੜਕੀ ਤੋਂ, ਤੇ ਆਪਾਂ ਪਿੰਡ ਰੁੜਕੀ ਤੋਂ ਜੁਝਾਰ ਸਿੰਘ ਖਰੋੜ। ਹਾਂਜੀ ਦੇਖੋ ਕਿੰਨਾ ਸੋਹਣਾ ਮਾਹੌਲ ਆ ਪਹਾੜਾਂ ਦਾ, ਕਿੰਨੀ ਸੋਹਣੀ ਖੂਬਸੂਰਤੀ ਦੇਖ ਸਕਦੇ ਹੋ ਤੁਸੀਂ ਵੀਡੀਓ ਵਿੱਚ। ਹਾਂਜੀ ਹਾਂਜੀ ਦੋਸਤੋ, ਗੁਰਦੁਆਰਾ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਨੂੰ ਜਾ ਰਹੇ ਹਾਂ, ਜਿੱਥੇ ਕਿ ਇਹ ਰਾਸਤੇ ਵਿੱਚ ਦੇਖ ਸਕਦੇ ਹੋ ਤੁਸੀਂ ਬਰਫ਼ਬਾਰੀ ਕਿੰਨੀ ਹੋਈ ਵੀ ਆ। ਗਲੇਸ਼ੀਅਰ ਕਹਿੰਦੇ ਨੇ ਇਸ ਨੂੰ। ਇਹ ਨਾ ਗਲੇਸ਼ੀਅਰ ਹੁਣ ਗਰਮੀਆਂ ਪੈ ਰਹੀਆਂ, ਜਿਵੇਂ ਕਿ ਗਰਮੀਆਂ ਵਿੱਚ ਢਲਣੇ ਸਟਾਰਟ ਹੋ ਜਾਂਦੇ ਨੇ, ਤੇ ਜਦੋਂ ਅੱਗੇ ਮੌਸਮ ਆਵੇਗਾ ਉਸ ਦੇ ਵਿੱਚ ਇਹ ਫਿਰ ਇਹ ਫੇਰ ਬਰਫ਼ ਸਟਾਰਟ ਹੋ ਜਾਵੇਗੀ। ਇਹ ਇਹ ਝਰਨਾ ਰੂਪ ਅੱਗੇ ਪਾਣੀ ਝਰਨਾ ਬਣ ਜਾਂਦਾ, ਇਸ ਦਾ ਪਾਣੀ ਢਲੀ ਜਾਂਦਾ। ਜਿਵੇਂ ਕਿ ਆ ਨੀਚੇ ਤੋਂ ਦਿਖਾ ਦਿਓ ਮਾੜਾ ਜਿਹਾ ਜੀ ਅੱਗੇ ਤੋਂ ਹੋ ਕੇ। ਹਾਂ ਆਹ ਦੇਖੋ, ਅਸੀਂ ਪਹੁੰਚ ਰਹੇ ਹਾਂ ਗੁਰਦੁਆਰਾ ਹੇਮਕੁੰਟ ਸਾਹਿਬ ਜੀ ਦੇ ਦਰਸ਼ਨਾਂ ਨੂੰ, ਜਿੱਥੇ ਕਿ ਤੁਹਾਨੂੰ ਇਹ ਦ੍ਰਿਸ਼ ਦਿਖਾ ਰਹੇ ਹਾਂ ਬਰਫ਼ ਦਾ। ਦੇਖੋ ਕਿੰਨੀ ਕਿੰਨੀ ਕਠਿਨਾਈ ਆਉਂਦੀ ਆ, ਅੱਗੇ ਵੀ ਦਿਖਾਵਾਂਗੇ ਕਿੰਨਾ ਰਸਤਾ ਉੱਪਰ ਚੜ੍ਹਨਾ ਔਖਾ। ਜਿਵੇਂ ਉਹ ਬਾਈ ਚੜ੍ਹਦੇ ਨੇ ਇੱਕਣ, ਬਹੁਤ ਔਖਾ ਹੀ ਚੜ੍ਹਨਾ ਉੱਪਰ, ਬਹੁਤ ਚੜ੍ਹਾਈ ਹੈ ਇਹ। ਇੱਥੇ ਘੋੜੇ ਵਗੈਰਾ ਕਰਕੇ ਜਾਣੇ ਪੈਂਦੇ ਨੇ। ਅਤੇ ਹੁਣ ਅਸੀਂ ਪਹੁੰਚ ਰਹੇ ਉੱਪਰ ਗੁਰਦੁਆਰਾ ਹੇਮਕੁੰਟ ਸਾਹਿਬ, ਉੱਥੇ ਜਾ ਕੇ ਦਰਸ਼ਨ ਕਰਾਵਾਂਗੇ ਤੁਹਾਨੂੰ। ਹਾਂਜੀ ਆਹ ਦੇਖੋ ਕਿਵੇਂ ਝਰਨਾ ਵਹਿ ਰਿਹਾ ਪਾਣੀ ਦਾ। ਆਹ ਦੇਖੋ ਉੱਪਰ ਤੋਂ ਕਿੱਥੋਂ ਆ ਰਿਹਾ ਇਹ ਪਾਣੀ, ਇਹ ਦੇਖ ਸਕਦੇ ਹੋ ਤੁਸੀਂ ਵੀਡੀਓ ਵਿੱਚ, ਬਹੁਤ ਉੱਚੇ ਤੋਂ ਆ ਰਿਹਾ, ਬਹੁਤ ਉੱਪਰ ਤੋਂ ਝਰਨਾ ਵਹਿ ਰਿਹਾ ਆ ਰਿਹਾ ਪਾਣੀ ਦਾ। ਤੇ ਆਹ ਪੁਲ ਲੱਗਿਆ ਹੋਇਆ ਇੱਥੇ ਇਸ ਜਗ੍ਹਾ ਤੇ। ਦੇਖਦੇ ਅੱਗੇ ਜਾ ਕੇ ਪਹੁੰਚ ਕੇ ਦਿਖਾਉਂਦੇ ਤੁਹਾਨੂੰ। ਬਹੁਤ ਔਖੀ ਚੜ੍ਹਾਈ ਹੈ, ਦੇਖ ਸਕਦੇ ਹੋ ਪੱਥਰਾਂ ਵਿੱਚ ਚੜ੍ਹ ਕੇ ਜਾਣਾ ਪੈਂਦਾ ਏ।
ਉਹ ਦੇਖੋ ਵੀਰ ਆਪਣੇ ਜਾ ਰਹੇ ਨੇ ਅੱਗੇ, ਸਟਿੱਕ ਲੈ ਕੇ ਚੜ੍ਹ ਕੇ ਜਾਣਾ ਪੈਂਦਾ, ਬਹੁਤ ਜ਼ੋਰ ਲੱਗਦਾ। ਦੇਖੋ ਰਸਤਾ ਕਿਵੇਂ ਦਾ ਏ ਤੇ ਕਿੰਨਾ ਪਾਣੀ ਦਾ ਵਹਾਅ ਏ। ਆਹ ਦੇਖੋ, ਬਹੁਤ ਦੂਰ ਤੱਕ ਜਾ ਰਿਹਾ ਝਰਨਾ ਇਹ ਪਾਣੀ ਦਾ, ਜਿਹਦੇ ਉੱਪਰ ਬਰਫ਼ ਪਿਘਲਦੀ ਹੈ ਇਹ ਜਦੋਂ। ਆਹ ਦੇਖੋ ਕਿੰਨਾ ਪਾਣੀ ਤੇਜ਼ ਆ ਰਿਹਾ ਹੈ। ਤੇ ਇਹ ਹੈਗਾ ਪੁਲ ਲੱਗਿਆ ਹੋਇਆ ਇਸ ਉੱਪਰ। ਹਾਂਜੀ, ਇਹ ਲੱਗਿਆ ਹੋਇਆ ਪੁਲ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਕਿੰਨਾ ਕਿੰਨੀ ਉਚਾਈ ਤੋਂ ਆ ਰਿਹਾ ਪਾਣੀ, ਤੁਸੀਂ ਵੇਖ ਸਕਦੇ ਹੋ। ਤੇ ਇਸ ਤਰ੍ਹਾਂ ਦਾ ਪੁਲ ਇਹ ਤੁਸੀਂ ਵੇਖ ਸਕਦੇ ਹੋ ਲੰਘਣ ਨੂੰ ਇਹ। ਆਹ ਦੇਖੋ ਇਸ ਤਰ੍ਹਾਂ ਨਾ ਉੱਪਰੋਂ ਪੌੜੀਆਂ ਨੇ। ਦੇਖੋ ਕਿਵੇਂ ਦਾ ਪਹਾੜੀ ਏਰੀਆ ਇਹ, ਕਿਸ ਤਰ੍ਹਾਂ ਦੀ ਪਹਾੜੀ ਆ। ਬਹੁਤ ਔਖਾ ਰਸਤਾ ਇਹ ਚੜ੍ਹਨੇ ਨੂੰ, ਬਹੁਤ ਕਠਿਨਾਈ ਆਉਂਦੀ ਹੈ ਚੜ੍ਹਨੇ ਵਿੱਚ। ਹਾਂਜੀ, ਆਹ ਦਿਖਾਨਾ ਤੁਹਾਨੂੰ ਜ਼ੂਮ ਕਰਕੇ ਮੈਂ। ਇਹ ਇਸ ਤਰ੍ਹਾਂ ਚੜ੍ਹਾਈ ਚੜ੍ਹਦੀ ਆ। ਹੁਣ ਇਸ ਤੋਂ ਚੜ੍ਹਾਈ ਚੜ੍ਹਾਈ ਚੜ੍ਹੇਗੀ ਇਸ ਜਗ੍ਹਾ ਤੇ ਜਿਵੇਂ ਦੁਕਾਨਾਂ ਨੇ। ਹੁਣ ਇਹ ਰਸਤਾ ਜਾ ਰਿਹਾ ਉੱਪਰ ਨੂੰ, ਇਸ ਤਰਫ ਉੱਪਰ ਜਾਵਾਂਗੇ ਰਸਤੇ ਚੜ੍ਹਾਈ। ਮੈਂ ਅੱਗੇ ਜਾ ਕੇ ਦਿਖਾਨਾ ਤੁਹਾਨੂੰ। ਆਹ ਦੇਖੋ ਇਸ ਤਰਫ ਤੋਂ ਆ ਰਿਹਾ ਨੀਚੇ ਤੋਂ। ਆਹ ਦੇਖੋ ਰਸਤਾ ਆ ਰਿਹਾ, ਜਿਵੇਂ ਕਿ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ। ਇਸ ਤਰਫ ਆ ਗਿਆ ਰਸਤਾ, ਆਹ ਰਸਤਾ ਇਹ ਸਿੱਧਾ ਉੱਪਰ ਚੜ੍ਹ ਰਹੇ ਆਪਾਂ। ਇਹ ਦੁਕਾਨਾਂ ਨੇ ਜਿਵੇਂ ਕਿ ਬਹੁਤ ਹੀ ਮੁਸ਼ਕਲ ਰਸਤਾ ਇਹ, ਤੁਸੀਂ ਵੇਖ ਸਕਦੇ ਹੋ। ਅੱਗੇ ਪਹੁੰਚ ਕੇ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਕਿਵੇਂ ਸੀੜੀਆਂ ਚੜ੍ਹਦੀਆਂ ਨੇ ਉੱਪਰ, ਦਿਖਾਉਂਦੇ ਹਾਂ ਵੀਡੀਓ 'ਚ ਤੁਹਾਨੂੰ ਦੋਸਤੋ। ਆਹ ਦੇਖੋ ਇਹ ਰਸਤਾ ਇਸ ਤਰਫ ਤੋਂ ਹੁੰਦਾ ਏ, ਜਿਵੇਂ ਕਿ ਯਾਤਰੀ ਤੁਰ ਕੇ ਆ ਰਹੇ ਨੇ ਇਹ ਪੁਲ ਉੱਪਰ ਨੂੰ। ਤੇ ਇਹ ਵੀ ਰਸਤਾ ਜਾਂਦਾ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਨੂੰ। ਬਹੁਤ ਲੰਬਾ ਸਫ਼ਰ ਆ ਇਹ, ਸੱਤ ਕਿਲੋਮੀਟਰ ਦਾ ਸਫ਼ਰ ਆ। ਆਹ ਦੇਖੋ ਇੱਥੇ ਜਿਹੜੇ ਘੋੜੇ ਵਾਲੇ ਆਉਂਦੇ ਨੇ ਸ਼ੁਰੂ ਦੇ ਵਿੱਚ ਸਤਾਈ ਅਠਾਈ ਸੌ ਰੁਪਏ ਲੈਂਦੇ ਨੇ। ਹਾਂਜੀ, ਦੇਖੋ ਕਿਵੇਂ ਉੱਪਰ ਰਸਤਾ ਜਾਂਦਾ ਘੁੰਮ ਘੁੰਮ ਕੇ, ਬਹੁਤ ਔਖਾ ਜੀ, ਪੌੜੀਆਂ ਲੱਗੀਆਂ ਹੋਈਆਂ ਨੇ, ਸਿੱਧੀ ਚੜ੍ਹਾਈ ਹੈ, ਤੁਸੀਂ ਵੇਖ ਸਕਦੇ ਹੋ ਵੀਡੀਓ ਵਿੱਚ। ਬਹੁਤ ਔਖਾ, ਸਾਹ ਫੁੱਲ ਜਾਂਦੀ ਹੈ ਚੜ੍ਹਦੇ ਚੜ੍ਹਦੇ ਦੀ। ਸਾਡੇ ਨਾਲ ਜੁੜੇ ਰਿਹਾ ਕਰੋ ਵੀਡੀਓ 'ਚ। ਅੱਜ ਪਹੁੰਚਿਆ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨਾ, ਉਹ ਵੀ ਅੱਗੇ ਪਹੁੰਚ ਕੇ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਕਿੰਨੀ ਖੂਬਸੂਰਤੀ ਆ ਪਹਾੜਾਂ ਦੀ ਤੇ ਬੱਦਲ ਹੀ ਬੱਦਲ ਹੋਇਆ ਵਾ ਜਿਹੜਾ ਇਹ ਇਸ ਤਰਫ। ਆਹ ਦੇਖੋ ਬੱਦਲ ਹੀ ਬੱਦਲ ਅੱਗੇ, ਬਹੁਤ ਉੱਚੀਆਂ ਪਹਾੜੀਆਂ ਨੇ ਉਚਾਈ ਦੇ ਵਿੱਚ। ਤੇ ਆਪਾਂ ਅੱਗੇ ਪਹੁੰਚ ਕੇ ਦਿਖਾਉਂਦੇ ਹਾਂ ਫਿਰ ਅੱਗੇ ਦੀ ਕਿਵੇਂ ਲੋਕੇਸ਼ਨ ਜੀ। ਉੱਥੋਂ ਅਸੀਂ ਚੱਲ ਕੇ ਇੱਧਰ ਨੂੰ ਆ ਗਏ ਆ ਤੇ ਇਸ ਜਗ੍ਹਾ ਤੇ ਨਾ ਹੈਲੀਪੈਡ ਵੀ ਬਣੀ ਹੋਈ ਆ ਇਹ, ਜੋ ਕਿ ਤੁਸੀਂ ਵੇਖ ਰਹੇ ਹੋ ਵੀਡੀਓ ਵਿੱਚ। ਹੈਲੀਪੈਡ ਹੈ ਇਹ ਹੈਲੀਕਾਪਟਰ ਦੀ। ਇਸ ਜਗ੍ਹਾ ਤੇ ਹੈਲੀਕਾਪਟਰ ਉਤਰਦਾ ਦੇਖ ਸਕਦੇ ਹੋ ਵੀਡੀਓ ਤੇ ਤੁਸੀਂ ਜਿਵੇਂ ਕਿ। ਹਾਂਜੀ, ਏਅਰਪੋਰਟ ਅੱਡਾ ਕਹਿ ਸਕਦੇ ਛੋਟਾ ਤੁਸੀਂ।
ਜਿਸ ਜਗ੍ਹਾ ਤੇ ਹੈਲੀਕਾਪਟਰ ਉਤਰਦਾ ਦੇਖ ਸਕਦੇ ਹੋ ਤੁਸੀਂ, ਹੈ ਨਾ। ਮੈਂ ਜ਼ੂਮ ਕਰਕੇ ਦਿਖਾਉਂਦਾ, ਇਸ ਜਗ੍ਹਾ ਤੇ ਉਤਰਦਾ ਹੈਲੀਕਾਪਟਰ ਬਣਿਆ ਹੋਇਆ ਜਿਵੇਂ ਕਿ ਉਸਦਾ ਨਿਸ਼ਾਨ ਜਾਂ ਗੋਲ ਜਿਹਾ। ਇਸ ਜਗ੍ਹਾ ਤੱਕ ਆਉਂਦਾ ਹੈਲੀਕਾਪਟਰ, ਇਸ ਜਗ੍ਹਾ ਤੇ ਉਤਰਦਾ ਹੈਲੀਕਾਪਟਰ। ਅਸੀਂ ਨੀਚੇ ਤੋਂ ਆ ਰਹੇ ਹਾਂ ਜੀ ਤੇ ਹੁਣ ਐ ਘੁੰਮਦੇ ਘੁਮਾਉਂਦੇ ਇੱਕ ਤਾਂ ਸਿੱਧੀ ਚੜ੍ਹਾਈ ਜਾ ਵਗ ਜਾਂਦੀ ਉੱਪਰ ਨੂੰ, ਆ ਦਿਖਾਨਾ ਤੁਹਾਨੂੰ। ਇਹ ਔਖੀ ਹੈ ਥੋੜ੍ਹੀ ਜਿਹੀ ਆ ਜਾਣੀ। ਆ ਦੇਖੋ ਕਿੰਨੇ ਲੋਕ ਜਾ ਰਹੇ ਨੇ ਇਸ ਜਗ੍ਹਾ ਤੇ, ਨਾ। ਆ ਦੇਖੋ, ਬਹੁਤ ਔਖੀ ਚੜ੍ਹਾਈ ਹੈ ਜੀ ਇਹ, ਦੇਖ ਸਕਦੇ ਹੋ ਤੁਸੀਂ ਨਾ, ਬਹੁਤ ਦੂਰ ਤੱਕ ਹੈ ਇਹ। ਤੇ ਇਸ ਤਾਂ ਹੀ ਠੀਕ ਸਮਝੀ ਆ ਕਿਉਂਕਿ ਥੋੜ੍ਹੀ ਲੰਬੀ ਜ਼ਰੂਰ ਆ, ਚੜ੍ਹਨਾ ਸੁਖਾਲਾ ਇਸ ਵਿੱਚ ਆ। ਬਾਕੀ ਰਸਤੇ 'ਚ ਵੀ ਕਰਦੇ ਰਹਾਂਗੇ ਵੀਡੀਓ, ਇਹ ਸਾਰੀ ਵੀਡੀਓ ਤੁਸੀਂ ਜ਼ਰੂਰ ਦੇਖੋ ਸਾਡੀ, ਹੈ ਨਾ। ਤੇ ਅੱਗੇ ਪਹੁੰਚਦੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨਾਂ ਨੂੰ। ਤੁਸੀਂ ਇਸ ਜਗ੍ਹਾ ਤੇ ਉਤਰਦਾ ਹੈਲੀਕਾਪਟਰ ਨੀਚੇ ਇਸ ਤਰਫ ਹੈ ਜੀ, ਜਿਵੇਂ ਤੁਹਾਨੂੰ ਵੀਡੀਓ 'ਚ ਦਿਖਾਇਆ। ਇਹ ਬਲੂਨ ਜਿਹਾ ਲਾਇਆ ਹੋਇਆ, ਨਿਸ਼ਾਨੀ ਦੂਰੋਂ ਉੱਪਰੋਂ ਦਿਖ ਜਾਵੇ ਤਾਂ ਜੋ ਕਿ ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੇ ਫੁੱਲ ਉੱਗੇ ਹੋਏ ਨੇ ਇਸ ਜਗ੍ਹਾ ਤੇ ਨਾ। ਆਹ ਦੇਖੋ, ਬਹੁਤ ਸੋਹਣੇ ਫੁੱਲ ਹੋਏ ਹੋਏ ਨੇ ਇਸ ਜਗ੍ਹਾ ਤੇ। ਆਹ ਦੇਖੋ ਕਿੰਨੇ ਸੋਹਣੇ ਫੁੱਲ ਨੇ, ਵੀਡੀਓ 'ਚ ਤੁਸੀਂ ਵੇਖ ਰਹੇ ਹੋ। ਇਸ ਸਮੇਂ ਧੁੰਦ ਵੀ ਪੈ ਰਹੀ ਆ। ਤੇ ਇਸ ਜਗ੍ਹਾ ਤੇ ਉਤਰਦਾ ਹੈਲੀਕਾਪਟਰ। ਤੇ ਅੱਗੇ ਪਹੁੰਚਦੇ ਹਾਂ, ਦੇਖੋ ਆਪਣੇ ਆਪ ਉੱਗੇ ਹੋਏ ਨੇ ਫੁੱਲ, ਇਹ ਬਹੁਤ ਹੀ ਸੋਹਣੇ ਫੁੱਲ ਨੇ, ਤੁਸੀਂ ਦੇਖ ਸਕਦੇ ਦੇਖ ਸਕਦੇ ਹੋ ਵੀਡੀਓ ਵਿੱਚ, ਜਿਵੇਂ ਕਿ ਦਿਖਾਉਂਦੇ ਤੁਹਾਨੂੰ। ਆਹ ਦੇਖੋ ਕਿੰਨੇ ਸੋਹਣੇ ਫੁੱਲ ਨੇ ਜੀ, ਬਹੁਤ ਸੋਹਣੇ ਫੁੱਲ ਨੇ, ਬਹੁਤ ਖੂਬਸੂਰਤ ਆ। ਇਸ ਤਰ੍ਹਾਂ ਨਾ ਕੰਮ ਚੱਲ ਰਿਹਾ ਪਹਾੜਾਂ ਦੇ ਵਿੱਚ ਜਿਹੜਾ ਕੋਈ ਰਸਤੇ ਦਾ ਇਹ। ਆਹ ਦੇਖ ਲਓ ਕਿੰਨੀ ਔਖੀ ਹੈ ਲੇਬਰ ਕਰਨੀ ਪਹਾੜਾਂ ਦੇ ਵਿੱਚ। ਇਹ ਬਾਈ ਨਾ ਰਾਹ ਦਾ ਕੰਮ ਕਰ ਰਹੇ ਨੇ, ਬਹੁਤ ਵਧੀਆ ਪਲੇਨ ਕੰਮ ਕਰਦੇ ਨੇ। ਦੇਖੋ ਕਿੰਨੀ ਮਿਹਨਤ ਆ ਬਾਈਆਂ ਦੀ ਇਹਨਾਂ ਦੀ। ਹਾਂਜੀ, ਆਹ ਦੇਖੋ ਕਿੱਡੇ ਕਿੱਡੇ ਪੱਥਰ ਨੇ, ਕੜ ਕੜ ਕੇ ਸਹੀ ਕਰਕੇ ਲਗਾ ਰਹੇ ਨੇ, ਜਿਵੇਂ ਦਿਖਾ ਰਿਹਾ ਮੈਂ ਤੁਹਾਨੂੰ। ਆਹ ਦੇਖੋ ਇਸ ਤਰ੍ਹਾਂ ਬਾਈ ਨਾ ਸੈੱਟ ਕਰਕੇ ਲਾਉਂਦੇ ਨੇ। ਆਹ ਦੇਖੋ ਇਹਨਾਂ ਪਲੇਨ ਰਸਤਾ ਬਣਾ ਰਹੇ ਨੇ ਚੜ੍ਹਨ ਵਾਸਤੇ, ਵੀ ਤਾਂ ਜੋ ਕਿ ਚੜ੍ਹਨ ਨੂੰ ਆਸਾਨੀ ਹੋਵੇ, ਕੋਈ ਦਿੱਕਤ ਨਾ ਆਵੇ। ਇਸ ਤਰ੍ਹਾਂ ਕੰਮ ਹੋ ਰਿਹਾ ਜੀ ਪਹਾੜੀ ਇਲਾਕੇ ਵਿੱਚ। ਬਹੁਤ ਮਿਹਨਤ ਇਹਨਾਂ ਦੀ ਔਖੀ ਹੈ ਜੀ, ਬਹੁਤ ਔਖਾ ਕੰਮ ਕਰਨਾ ਇਸ ਜਗ੍ਹਾ ਤੇ। ਆਹ ਪੱਥਰ ਦੇਖ ਲਓ, ਪੰਜਾਹ ਪੰਜਾਹ ਕਿੱਲੋ ਦੇ ਨੇ ਘੱਟੋ ਘੱਟ। ਇਹ ਆ ਮਿਹਨਤ ਜਿਹਨੂੰ ਕਹਿੰਦੇ ਨੇ, ਬਹੁਤ ਔਖਾ ਕੰਮ ਕਰਨਾ। ਵਿਚਾਰੇ ਮਿਹਨਤ ਕਰਦੇ ਨੇ ਤਾਂ ਯਾਤਰੀ ਸੇਵਾਦਾਰ ਇੱਥੇ ਜਾਂਦੇ ਨੇ, ਸ਼ਰਧਾਲੂ ਨੇ ਜਿਹੜੇ, ਇਹਨਾਂ ਦੀ ਵੀ ਸੇਵਾ ਹੀ ਲੱਗ ਰਹੀ ਹੈ ਜਿਹੜੀ, ਤੇ ਭਾਵੇਂ ਦਿਹਾੜੀ ਪਰ ਲੱਗੇ ਹੋਏ ਨੇ ਇਹ ਇਹ ਵੀ ਇਹਨਾਂ ਦੀ ਸੇਵਾ ਜਿਹੜੀ। ਬਹੁਤ ਔਖਾ ਕੰਮ ਆ ਜੀ ਇਹ ਕਰਨਾ, ਕੋਈ ਸੁਖਾਲਾ ਕੰਮ ਨਹੀਂ ਹੈਗਾ ਇਹ। ਹਾਂਜੀ, ਤੇ ਅੱਗੇ ਆਪਾਂ ਪਹੁੰਚਦੇ ਹਾਂ, ਚਾਲੇ ਪਾਉਂਦੇ ਅੱਗੇ ਨੂੰ। ਸੰਗਤ ਜੀ, ਤੁਹਾਨੂੰ ਦਿਖਾਣਾ ਇਹ ਰਸਤਾ ਤੇ ਇਸ ਤਰਫ ਆਹ ਲੱਕੜ ਦੀਆਂ ਸੀੜੀਆਂ। ਹਾਂਜੀ, ਇਹ ਲੱਕੜ ਦੀਆਂ ਸੀੜੀਆਂ ਬਣੀਆਂ ਹੋਈਆਂ ਨੇ ਤੇ ਬੂੰਦਾ ਬਾਂਦੀ ਹੋਣ ਲੱਗ ਗਈ, ਮੀਂਹ ਪੈਣ ਲੱਗ ਗਿਆ ਇਸ ਜਗ੍ਹਾ ਤੇ। ਤੇ ਆ ਬਾਰੀ ਆ ਰਹੇ ਨੇ ਉੱਪਰੋਂ ਮੱਥਾ ਟੇਕ ਕੇ। ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਉੱਪਰੋਂ ਮੱਥਾ ਟੇਕ ਕਰ ਰਹੇ ਨੇ ਵੀਰੇ। ਤੇ ਹੁਣ ਆਪਾਂ ਅੱਗੇ ਪਹੁੰਚਦੇ ਹਾਂ। ਦੇਖੋ ਪੌੜੀਆਂ ਬਣੀਆਂ ਹੋਈਆਂ ਨੇ ਇਸ ਜਗ੍ਹਾ ਤੇ। ਇਸ ਤੋਂ ਅੱਗੇ ਗੁਰਦੁਆਰਾ ਸਾਹਿਬ ਆ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਵੀਡੀਓ ਵਿੱਚ।
ਹਾਂਜੀ, ਇਸ ਤਰਫ ਹੈਗਾ ਗੁਰਦੁਆਰਾ ਸਾਹਿਬ, ਗੁਰਦੁਆਰਾ ਹੇਮਕੁੰਟ ਸਾਹਿਬ, ਜਿਸ ਸਥਾਨ ਤੇ ਪਿਛਲੇ ਜਨਮ ਦੇ ਵਿੱਚ ਗੁਰਦੁਆਰਾ ਹੇਮਕੁੰਟ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਜਗ੍ਹਾ ਤੇ ਤਪੱਸਿਆ ਕੀਤੀ ਸੀਗੀ, ਤਪ ਕੀਤਾ ਸੀਗਾ। ਇਹ ਆ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ। ਆ ਦੇਖੋ, ਕਰੋ ਜੀ ਦਰਸ਼ਨ। ਤੇ ਬਹੁਤ ਹੀ ਧੁੰਦ ਪੈ ਰਹੀ ਹੈ ਇਸ ਸਮੇਂ, ਤੁਸੀਂ ਵੇਖ ਸਕਦੇ ਹੋ ਵੀਡੀਓ 'ਚ, ਹੈ ਨਾ। ਆ ਦੇਖੋ ਹੁਣ ਅੰਦਰ ਇਸ ਤਰਫ ਹੈਗਾ ਲੰਗਰ ਹਾਲ ਆ। ਇਹ ਲੰਗਰ ਹਾਲ ਬਣਿਆ ਹੋਇਆ। ਇਸ ਤੋਂ ਅੱਗੇ ਰਹਿ ਗਿਆ ਜੀ ਨਹਾਉਣ ਲਈ ਸਰੋਵਰ। ਹਾਂਜੀ, ਇਹ ਲੰਗਰ ਹਾਲ ਬਣਿਆ ਹੋਇਆ। ਅੱਗੇ ਪਹੁੰਚਦੇ ਹਾਂ ਆਪਾਂ ਸਰੋਵਰ ਸਾਹਿਬ 'ਚ, ਉੱਥੇ ਜਾ ਕੇ ਵੀਡੀਓ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਮੀਂਹ ਪੈਣ ਲੱਗ ਗਿਆ, ਬੂੰਦਾਬਾਂਦੀ ਹੋਣ ਲੱਗ ਗਈ ਹੈ। ਤੇ ਅੱਗੇ ਪਹੁੰਚਦੇ ਹਾਂ, ਫਿਰ ਗੁਰ- ਸਰੋਵਰ ਸਾਹਿਬ ਦੀ ਵੀਡੀਓ ਕਰਕੇ ਦਿਖਾਵਾਂਗੇ ਤੁਹਾਨੂੰ ਜੀ। ਇਸ ਤਰਫ ਹੈਗਾ ਲੰਗਰ ਹਾਲ ਤੇ ਹੁਣ ਅਸੀਂ ਪਹੁੰਚੇ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਜਿਸ ਜਗ੍ਹਾ ਤੇ ਲੰਗਰ ਆ। ਗੁਰਦੁਆਰਾ ਸਾਹਿਬ ਆ, ਸ੍ਰੀ ਗੁਰਦੁਆਰਾ ਹੇਮਕੁੰਟ ਸਾਹਿਬ ਜੀ। ਹਾਂਜੀ, ਇਸ ਤਰਫ ਹੈਗਾ ਜੋੜਾ ਘਰ ਤੇ ਇਸ ਤੋਂ ਹੈਗਾ ਅੱਗੇ ਇਸ਼ਨਾਨ ਘਰ, ਸਰੋਵਰ ਹੈ ਜੋ ਕਿ ਦੇਖਦੇ ਹੋ ਇਸੀ ਜਗ੍ਹਾ ਤੇ ਵੀ ਕਾਲੇ ਕੁੱਤੇ ਘੁੰਮ ਰਹੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ। ਆ ਦੇਖੋ ਜੋੜਾ ਘਰ ਹੈ, ਕਰੋ ਦਰਸ਼ਨ ਭਾਗਾਂ ਵਾਲਿਓ, ਕਰੋ ਇਸ਼ਨਾਨ ਸਾਹਿਬ ਜੀ ਦੇ ਦਰਸ਼ਨ। ਇਸ ਇਸ ਜਗ੍ਹਾ ਤੇ ਨੇ ਪਿਛਲੇ ਜਨਮ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਤਪ ਕੀਤਾ ਸੀਗਾ। ਆਹ ਕਰੋ ਜੀ ਦਰਸ਼ਨ ਇਸ਼ਨਾਨ ਸਾਹਿਬ ਜੀ ਦੇ। ਆਹ ਦੇਖੋ ਜੀ, ਇਹ ਹੈਗਾ ਸਰੋਵਰ ਜਿਸ ਜਗ੍ਹਾ ਤੇ ਨਾ ਇਸ਼ਨਾਨ ਕਰਾਂਗੇ ਜੀ। ਆ ਮੈਂ ਤੁਹਾਨੂੰ ਥੋੜਾ ਇਤਿਹਾਸ ਪੜ੍ਹ ਕੇ ਸੁਣਾ ਦੇਣਾ ਹੈ। ਸ੍ਰੀ ਹੇਮਕੁੰਟ ਸਾਹਿਬ ਜੀ ਦਾ ਸੰਖੇਪ ਇਤਿਹਾਸ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਹੇਮਕੁੰਟ ਸਾਹਿਬ ਜੀ ਉਹ ਪਵਿੱਤਰ ਸਥਾਨ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੁਸ਼ਟ ਦਮਨ ਦੇ ਰੂਪ ਵਿੱਚ ਲੰਮਾ ਸਮਾਂ ਅਕਾਲ ਪੁਰਖ ਦੀ ਕਠਿਨ ਤਪ ਸਾਧਨਾ ਕੀਤੀ। ਦਸਮ ਗੁਰੂ ਜੀ ਨੇ ਆਪਣੀ ਪਾਵਨ ਰਚਨਾ ਬਚਿੱਤਰ ਨਾਟਕ ਵਿੱਚ ਇਸ ਸਥਾਨ ਦਾ ਵਰਣਨ ਕਰਦੇ ਹੋਇਆਂ ਲਿਖਿਆ ਹੈ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਹ ਵਿਧੀ ਮੋਹ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਸਪਤ ਸ੍ਰਿੰਗ ਤਹਿ ਨਾਮ ਕਹਾਵਾ, ਪੰਡ ਰਾਜ ਜਹ ਜੋਗ ਕਮਾਵਾ। ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਲਿਕਾ ਆਰਾਧੀ। ਭਾਵ ਹੁਣ ਮੈਂ ਆਪਣੀ ਕਥਾ ਵਖਾਣ ਕਰਦਾ ਹਾਂ ਕਿ ਕਿਸ ਪ੍ਰਕਾਰ ਤਪ ਸਾਧਨਾ ਕਰਦਿਆਂ ਹੋਇਆਂ ਮੇਰਾ ਇਸ ਸੰਸਾਰ ਵਿੱਚ ਆਉਣਾ ਹੋਇਆ। ਇਹ ਹੇਮਕੁੰਟ ਸਾਹਿਬ ਉਹ ਪਾਵਨ ਸਥਾਨ ਹੈ ਜਿੱਥੇ ਬਰਫ਼ ਢਕੀਆਂ ਸੱਤ ਉੱਚੀਆਂ ਚੋਟੀਆਂ ਦਰਮਿਆਨ ਹਿਮ ਬਰਫ਼ ਦਾ ਕੁੰਡ ਸੁਸ਼ੋਭਿਤ ਹੈ।
ਤੇ ਉਸ ਸਥਾਨ ਦਾ ਨਾਮ ਸਪਤ ਸ੍ਰਿੰਗ ਹੈ। ਇਸ ਸਥਾਨ ਉੱਤੇ ਪਾਂਡਵਾਂ ਦੇ ਵਡੇਰਿਆਂ ਨੇ ਯੋਗ ਸਾਧਨਾ ਕੀਤੀ ਸੀ। ਮੈਂ ਇਸ ਸਥਾਨ ਉੱਪਰ ਬਹੁਤ ਸਮੇਂ ਤੱਕ ਅਕਾਲ ਪੁਰਖ ਦੀ ਕਠਿਨ ਤਪ ਸਾਧਨਾ ਕੀਤੀ। ਇਹ ਵਿਧੀ ਕਰਤ ਤਪੱਸਿਆ ਭਇਓ, ਦੇਵ ਦੈਂਤ ਏਕ ਰੂਪ ਹੈ ਗਇਓ। ਭਾਵ ਉਸ ਪਾਵਨ ਸਥਾਨ ਤੇ ਤਪੱਸਿਆ ਕਰਦੇ ਹੋਇਆਂ ਮੇਰੀ ਇਹ ਅਵਸਥਾ ਹੋ ਗਈ ਕਿ ਅਕਾਲ ਪੁਰਖ ਤੇ ਮੇਰੇ ਵਿੱਚ ਕੋਈ ਭੇਦ ਭਾਵ ਹੀ ਨਹੀਂ ਰਿਹਾ, ਨਹੀਂ ਨਹੀਂ ਸੀ ਰਿਹਾ ਰਹਿ ਗਿਆ ਤੇ ਮੈਂ ਅਦੁੱਤੀ ਆਨੰਦ ਨਾਲ ਪਰਮਾਤਮਾ ਦੇ ਚਰਨਾਂ ਵਿੱਚ ਨਾਲ ਮਨ ਜੋੜ ਕੇ ਪਰਮ ਆਨੰਦ ਪ੍ਰਾਪਤ ਕਰ ਰਿਹਾ ਸੀ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧੀ ਜੋਗ ਸਾਧਨਾ ਸਾਧਾ। ਭਾਵ ਉਧਰ ਮਾਤ ਲੋਕ ਵਿੱਚ ਮੇਰੇ ਮਾਤਾ ਪਿਤਾ ਭਾਵ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਮਾਤਾ ਗੁਜਰੀ ਜੀ ਨੇ ਵੀ ਉਹ ਬਹੁ ਵਿਧੀ ਯੋਗ ਸਾਧਨਾ ਕਰਦਿਆਂ ਅਕਾਲ ਪੁਰਖ ਦੀ ਆਰਾਧਨਾ ਕੀਤੀ। ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਭਾਵ ਉਹਨਾਂ ਦੀ ਸੇਵਾ ਤੇ ਕਠਿਨ ਤਪੱਸਿਆ ਤੋਂ ਪ੍ਰਸੰਨ ਹੋ ਕੇ ਅਕਾਲ ਪੁਰਖ ਨੇ ਸੁਪੁੱਤਰ ਦੀ ਦਾਤ ਬਖਸ਼ੀ ਤੇ ਮਾਤਾ ਦੇ ਉਦਰ ਵਿੱਚ ਮੇਰਾ ਪ੍ਰਕਾਸ਼ ਹੋਇਆ। ਤਿਨ ਪ੍ਰਭ ਜਬ ਆਇਸ ਮੋਹ ਦੀਆ, ਤਬ ਹਮ ਜਨਮ ਕਲ ਮਹਿ ਲਿਆ। ਭਾਵ ਇਸ ਪ੍ਰਕਾਰ ਵਾਹਿਗੁਰੂ ਜੀ ਦੇ ਹੁਕਮ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਅਧਰਮ ਤੇ ਜਬਰ ਜ਼ੁਲਮ ਨੂੰ ਖਤਮ ਕਰਕੇ ਧਰਮ ਦਾ ਰਾਜ ਸਥਾਪਿਤ ਕਰਨ ਲਈ ਪਟਨਾ ਸਾਹਿਬ ਵਿਖੇ ਅਵਤਾਰ ਧਾਰਿਆ। ਚਿੱਤ ਨਾ ਭਇਓ ਹਮਰੋ ਆਵਣ ਕਹੈ, ਚੁਭੀ ਰਹੀ ਸੁਤਰ ਪ੍ਰਭੂ ਚਰਨ ਮਹਿ। ਭਾਵ ਮੇਰਾ ਮਨ ਤਾਂ ਪਰਮਾਤਮਾ ਦੇ ਸਿਮਰਨ ਵਿੱਚ ਲੱਗਾ ਹੋਇਆ ਸੀ ਤੇ ਸੰਸਾਰ ਵਿੱਚ ਆਉਣ ਨੂੰ ਮੇਰਾ ਚਿੱਤ ਹੀ ਨਹੀਂ ਸੀ ਕਰਦਾ। ਜਿਉ ਤਿਉ ਪ੍ਰਭ ਹਮ ਕੋ ਸਮਝਾਓ, ਇਮ ਕਹਿ ਕਹਿ ਕੇ ਇਹ ਲੋਕ ਪਠਾਇਓ। ਮੈਂ ਆਪਣਾ ਸੂਤ ਤੋਹਿ ਨਵਾਜਾ, ਪੰਥ ਪ੍ਰਚਾਰ ਪ੍ਰਚੋਰ ਕਰਤੇ ਕਿਉ ਸਾਜਾ। ਜਹ ਤਹਾਂ ਤੇ ਧਰਮ ਚਲਾਏ, ਕੁਬਿਧ ਕਰਨ ਤੇ ਲੋਕ ਹਟਾਏ ਹਟਾਏ। ਭਾਵ ਅਕਾਲ ਪੁਰਖ ਨੇ ਜਿਵੇਂ ਕਿਵੇਂ ਮੈਨੂੰ ਸਮਝਾ ਕੇ ਧਰਮ ਜ਼ੁਲਮ ਤੋਂ ਕੁਬਿਧ ਦੁਰਕਰਮ ਕਰਕੇ ਧਰਮ ਚਲਾਉਣ ਦੇ ਮਹਾਨ ਕਾਰਜ ਲਈ ਆਪਣਾ ਪੁੱਤਰ ਬਣਾ ਕੇ ਮਾਤ ਲੋਕ ਵਿੱਚ ਜਨਮ ਧਾਰਨ ਦਾ ਆਦੇਸ਼ ਦਿੱਤਾ। ਇਸ ਪਵਿੱਤਰ ਸਥਾਨ ਸ੍ਰੀ ਹੇਮਕੁੰਟ ਸਾਹਿਬ ਜੀ ਖੋਜ ਬੜੀ ਦ੍ਰਿੜਤਾ ਨਾਲ ਅਤੀ ਕਠਿਨ ਆਲਣਾ ਘਾਲ ਕੇ ਘਾਲਣਾ ਘਾਲ ਕੇ।
ਹਾਂਜੀ, ਇਸ ਪਵਿੱਤਰ ਸਥਾਨ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਖੋਜ ਬੜੀ ਦ੍ਰਿੜਤਾ ਨਾਲ ਅਤੀ ਅਤੀ ਕਠਿਨ ਘਾਲਣਾ ਘਾਲ ਕੇ ਹਵਲਦਾਰ ਮੋਦਨ ਸਿੰਘ ਜੀ ਅਤੇ ਸੰਤ ਮੋਹਨ ਸਿੰਘ ਜੀ ਨੇ ਕੀਤੀ। ਉਹਨਾਂ ਨੇ ਵੱਡਾ ਉਦਮ ਕਰਕੇ ਇੱਥੇ ਪਾਵਨ ਗੁਰੂ ਸ ਗੁਰੂ ਸਥਾਨ ਦੀ ਉਸਾਰੀ ਦਾ ਕਦਮ ਉਠਾਇਆ। ਗੁਰੂ ਘਰ ਦੀ ਉਸਾਰੀ ਦੀ ਸੇਵਾ ਦੇ ਇਸ ਮਹਾਨ ਕਾਰਜ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਵੀ ਵੱਡਾ ਯੋਗਦਾਨ ਰਿਹਾ। ਬਾਅਦ ਵਿੱਚ ਸੰਤ ਮੋਹਨ ਸੋਹਣ ਸਿੰਘ ਜੀ ਤੇ ਹਵਲਦਾਰ ਮੋਦਨ ਸਿੰਘ ਜੀ ਨੇ ਉਮਰ ਭਰ ਇਸ ਸਥਾਨ ਦੀ ਸੇਵਾ ਬੜੀ ਸ਼ਿੱਦਤ ਨਾਲ ਕੀਤੀ। ਜ਼ਿਆਦਾ ਸਮਾਂ ਇਹ ਸਥਾਨ ਬਰਫ਼ ਵੱਲੋਂ ਢਕਿਆ ਰਹਿੰਦਾ ਹੈ। ਗਰਮੀ ਦੇ ਦਿਨਾਂ ਵਿੱਚ ਹੀ ਦਰਸ਼ਨਾਂ ਲਈ ਖੁੱਲ੍ਹਦਾ ਹੈ। ਹੇਮਕੁੰਟ ਸਾਹਿਬ ਜੀ ਦੀ ਯਾਤਰਾ ਦੇ ਪ੍ਰਬੰਧ ਹੁਣ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਵੱਲੋਂ ਕੀਤੀ ਜਾਂਦੇ ਹਨ। ਯਾਤਰਾ ਤੇ ਆਉਣ ਵਾਲਿਆਂ ਸੰਗਤਾਂ ਦੀ ਸੁਵਿਧਾ ਵਾਸਤੇ ਗੁਰਦੁਆਰਾ ਟਰਸਟ ਵੱਲੋਂ ਸ੍ਰੀ ਹੇਮਕੁੰਟ ਸਾਹਿਬ ਦੇ ਰਸਤੇ ਉੱਪਰ ਹਰਿਦੁਆਰ, ਰਿਸ਼ੀਕੇਸ਼, ਸ੍ਰੀ ਨਾਨਕ ਨਗਰ, ਗੜਵਾਲ, ਜੋਸ਼ੀ ਮਠ, ਗੋਬਿੰਦ ਘਾਟ, ਗੋਬਿੰਦ ਧਾਮ ਵਿਖੇ ਅਤੇ ਪੰਜਾਬ ਵਿੱਚ ਪੜੌਲ ਵਿਖੇ ਗੁਰਦੁਆਰਾ ਸੁਸ਼ੋਭਿਤ ਹਨ, ਜਿੱਥੇ ਸੰਗਤਾਂ ਦੇ ਰਾਤਰੀ ਵਿਸਰਾਮ, ਲੰਗਰ, ਡਾਕਟਰੀ ਸਹਾਇਤਾ, ਮੁਫਤ ਦਵਾਈਆਂ ਆਦਿ ਦੇ ਪ੍ਰਬੰਧ ਹਨ। ਰਿਸ਼ੀਕੇਸ਼ ਵਿਖੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਸੰਨ ਉੱਨੀ ਸੌ ਛਿਹੱਤਰ ਤੋਂ ਗੁਰਮਤਿ ਸੰਗਤ ਬਾਲ ਵਿਦਿਆਲਾ ਚਲਾਇਆ ਜਾ ਰਿਹਾ ਹੈ, ਜਿੱਥੇ ਵਿਦਿਆਰਥੀ ਪਾਸੋਂ ਕੋਈ ਫੀਸ, ਵਰਦੀ, ਕਿਤਾਬਾਂ, ਭੋਜਨ ਪਾਣੀ ਭੋਜਨ ਪਾਣੀ, ਰਹਿਣ ਦਾ ਖਰਚਾ ਨਹੀਂ ਲਿਆ ਜਾਂਦਾ। ਇਹ ਸਾਰੇ ਖਰਚੇ ਸੰਗਤਾਂ ਦੇ ਸਹਿਯੋਗ ਨਾਲ ਟਰਸਟ ਦੁਆਰਾ ਹੀ ਉਠਾਏ ਜਾਂਦੇ ਹਨ। ਗੁਰਦੁਆਰਾ ਟਰਸਟ ਅਰਦਾ ਅਰਦਾਸ ਕਰਦਾ ਹੈ ਕਿ ਪਾਵਨ ਤਪੋ ਸ ਤਪੋ ਸਥਾਨ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨਾਂ ਲਈ ਆਈਆਂ ਸੰਗਤਾਂ ਦੀ ਯਾਤਰਾ ਨਿਰਵਿਘਨ ਅਤੇ ਸੁਖਮਈ ਸੰਪੰਨ ਹੋਵੇ ਅਤੇ ਸਰਬੱਤ ਸੰਗਤਾਂ ਦੀ ਮਨੋਕਾਮਨਾਵਾਂ ਗੁਰੂ ਜੀ ਪੂਰੀਆਂ ਕਰਨ ਤੇ ਝੋਲੀਆਂ ਖੁਸ਼ੀ ਨਾਲ ਭਰਨ। ਗੁਰੂ ਦੁਆਰਾ ਸ੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ। ਕਰੋ ਜੀ ਦਰਸ਼ਨ। ਤੇ ਆਪਾਂ ਸਾਰਾ ਤੁਹਾਨੂੰ ਇਸ ਜਗ੍ਹਾ ਤੇ ਇਤਿਹਾਸ ਪੜ੍ਹ ਕੇ ਸੁਣਾਇਆ ਏ। ਕਰੋ ਜੀ ਦਰਸ਼ਨ ਭਾਗਾਂ ਵਾਲਿਓ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਸ ਤਰਫ ਹੈਗਾ ਸਰੋਵਰ ਸਾਹਿਬ ਆ, ਤੇ ਆਹ ਦੇਖ ਸਕਦੇ ਹੋ ਪਹਾੜ ਆ। ਹਾਂਜੀ, ਤੇ ਹੁਣ ਬਹੁਤ ਸਾਰਾ ਬੱਦਲਬਾਈ ਹੋਈ ਵੀ ਆ। ਕਰੋ ਜੀ ਦਰਸ਼ਨ। ਹਾਂਜੀ, ਤੇ ਹੁਣ ਰਸਤਾ ਖੁੱਲਿਆ ਹੋਇਆ, ਸੰਗਤਾਂ ਆਰਾਮ ਨਾਲ ਆ ਸਕਦੀਆਂ ਨੇ। ਆਹ ਦੇਖੋ ਕਿੱਡਾ ਵੱਡਾ ਸਰੋਵਰ ਇਹ, ਕਾਫੀ ਵੱਡਾ ਸਰੋਵਰ ਸਾਹਿਬ ਆ। ਹਾਂਜੀ, ਹੁਣ ਤੁਹਾਨੂੰ ਇਸ ਜਗ੍ਹਾ ਤੇ ਇਸ਼ਨਾਨ ਕਰਾਂਗੇ ਹੁਣ ਪਹੁੰਚ ਕੇ। ਤੇ ਜੀ ਹੁਣ ਅਸੀਂ ਇਸ਼ਨਾਨ ਕਰ ਲਿਆ ਇਸ ਸਰੋਵਰ ਸਾਹਿਬ ਦੇ ਵਿੱਚ। ਆ ਸਰੋਵਰ ਸਾਹਿਬ ਅੱਗੇ, ਜਿਵੇਂ ਤੁਸੀਂ ਵੇਖ ਰਹੇ ਹੋ ਵੀਡੀਓ ਵਿੱਚ, ਇਸ ਜਗ੍ਹਾ ਤੇ ਕੀਤਾ ਇਸ਼ਨਾਨ। ਹੁਣ ਦੇਖ ਨਹੀਂ ਸਕਦਾ, ਧੁੰਦ ਪੈ ਰਹੀ ਆ। ਆਹ ਦੇਖੋ, ਇਸ ਜਗ੍ਹਾ ਤੇ ਕੀਤਾ ਇਸ਼ਨਾਨ ਪਾਣੀ ਦੇ ਵਿੱਚ, ਜਲ ਦੇ ਵਿੱਚ, ਪਵਿੱਤਰ ਜਲ ਵਿੱਚ। ਤੇ ਹੁਣ ਅੰਦਰ ਜਾ ਕੇ ਨਮਸਤਕ ਹੋਵਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਹੁਣ ਰਸਤਾ ਖੁੱਲ੍ਹਾ ਵਾ, ਜੇ ਕਿਸੇ ਨੇ ਵੀ ਸੰਗਤ ਨੇ ਦਰਸ਼ਨ ਕਰਨ ਆਣੇ ਹੋਣ, ਹਾਂਜੀ, ਜੇ ਕਿਸੇ ਨੇ ਦਰਸ਼ਨ ਕਰਨ ਆਉਣਾ ਹੁਣ ਰਸਤਾ ਖੁੱਲ੍ਹਿਆ ਹੋਇਆ ਹੈ ਜੀ। ਜੀ ਸੰਗਤ ਜੀ, ਗੁਰਦੁਆਰਾ ਹੇਮਕੁੰਟ ਸਾਹਿਬ ਪਹੁੰਚੇ ਹੋਏ, ਜਿੱਥੇ ਕਿ ਨਾ ਹੁਣ ਰਸਤਾ ਖੁੱਲ੍ਹ ਚੁੱਕਿਆ ਹੈ। ਕਿਸੇ ਨੇ ਵੀ ਦਰਸ਼ਨ ਕਰਨੇ ਹੁਣ ਆ ਸਕਦੇ ਹੁਣ, ਜਦ ਸੰਗਤਾਂ ਆ ਸਕਦੀਆਂ ਨੇ। ਤੇ ਆਪਾਂ ਹੁਣ ਅੰਦਰ ਜਾ ਕੇ ਨਮਸਤਕ ਹੋਵਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ, ਫੇਰ ਪਾਵਾਂਗੇ ਚਾਲੇ। ਤੇ ਰਸਤਾ ਖੁੱਲ੍ਹ ਚੁੱਕਾ ਹੈ, ਦੇਖ ਸਕਦੇ ਹੋ ਤੁਸੀਂ, ਸੰਗਤਾਂ ਆ ਰਹੀਆਂ ਨੇ, ਨਮਸਤਕ ਹੋ ਰਹੀਆਂ ਨੇ ਇਸ ਜਗ੍ਹਾ ਤੇ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ। ਇਹ ਹੈ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ। ਆ ਦੇਖੋ ਸੰਗਤਾਂ ਆ ਰਹੀਆਂ ਨੇ, ਰਸਤਾ ਖੁੱਲ੍ਹ ਚੁੱਕਿਆ ਹੁਣ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ, ਜਿੱਥੇ ਕਿ ਹੁਣ ਪੌੜੀਆਂ ਚੜ੍ਹ ਕੇ ਉੱਪਰ ਪਹੁੰਚਾਂਗੇ ਅਸੀਂ ਨਮਸਤਕ ਹੋਣ ਲਈ। ਕੋਸ਼ਿਸ਼ ਕਰਾਂਗੇ ਤੁਹਾਨੂੰ ਦਰਸ਼ਨ ਕਰਵਾਈਏ ਗੁਰਦੁਆਰਾ ਸਾਹਿਬ ਜੀ ਦੇ ਥੋੜ੍ਹੇ ਮੋਟੇ ਜਿੰਨੇ ਹੋ ਸਕਦੇ ਨੇ। ਕੀਰਤਨ ਹੋ ਰਿਹਾ ਹੈ। ਹਾਂਜੀ, ਇਹ ਹੈ ਰਸਤਾ, ਇਸ ਜਗ੍ਹਾ ਤੇ ਦੇਖ ਮਿਲਦੀ ਹੈ ਜੀ। ਇਸ ਤਰਫ ਨੂੰ ਇਹ ਰਸਤਾ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਲਈ। ਤੁਹਾਨੂੰ ਕਰਵਾਉਂਦੇ ਹਾਂ ਦਰਸ਼ਨ, ਅੰਦਰ ਨਮਸਤਕ ਹੋਵਾਂਗੇ ਜਾ ਕੇ। ਨਾਲੇ ਸੰਗਤਾਂ ਅੰਦਰ ਬੈਠੀਆਂ ਨੇ। ਹਾਂਜੀ, ਬਹੁਤ ਸੋਹਣਾ ਸਜਾਵਟ ਕੀਤੀ ਹੋਈ ਆ। ਪੈਰ ਵੀ ਠਰਦੇ ਜਾ ਰਹੇ ਨੇ, ਬਹੁਤ ਠੰਡਾ ਫਰਸ਼ ਆ ਜਿਵੇਂ ਕਿ। ਆ ਦੇਖੋ ਜੀ। ਹਾਂਜੀ, ਹੁਣ ਰਸਤਾ ਖੁੱਲ੍ਹਿਆ ਹੋਇਆ, ਸੰਗਤਾਂ ਦੇਖ ਸਕਦੇ ਹੋ ਤੁਸੀਂ, ਕਾਫੀ ਸੰਗਤਾਂ ਆਈਆਂ ਹੋਈਆਂ ਨੇ ਇਸ ਜਗ੍ਹਾ ਤੇ। ਤੁਹਾਨੂੰ ਦਿਖਾਵਾਂਗੇ ਵੀਡੀਓ ਵਿੱਚ। ਹਾਂਜੀ, ਕਰੋ ਜੀ। ਹੇਮਕੁੰਟ ਪਰਬਤ ਹੈ ਜਹਾਂ ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਹਾਂਜੀ, ਇਸ ਤਰਫ ਨੂੰ ਗਈ ਰਸਤਾ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਲਈ। ਆਏ ਕਰੋ ਜੀ ਦਰਸ਼ਨ।
ਕੀਓ ਸਤਰਨ ਕੋ ਪਲ ਮੋ ਬਧ ਕੀਓ।
ਹਾਂਜੀ, ਸੰਗਤਾਂ ਬੈਠੇ ਨੇ ਜਿਵੇਂ ਤੁਸੀਂ ਵੇਖ ਸਕਦੇ ਹੋ।
ਕਰ ਪੂਇਆ।
ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ।
ਏਕ ਏਕ ਕੀ ਪੀਰ
ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ।
ਪਟ ਪਟ ਕੀ ਜਾਣੈ।
ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ।
ਜੀ ਸੰਗਤ ਜੀ, ਗੁਰਦੁਆਰਾ ਹੇਮਕੁੰਟ ਸਾਹਿਬ ਪਹੁੰਚੇ ਹੋਏ, ਜਿੱਥੇ ਕਿ ਨਾ ਹੁਣ ਰਸਤਾ ਖੁੱਲ੍ਹ ਚੁੱਕਿਆ ਹੈ। ਕਿਸੇ ਨੇ ਵੀ ਦਰਸ਼ਨ ਕਰਨੇ ਹੁਣ ਆ ਸਕਦੇ ਹੁਣ, ਜਦ ਸੰਗਤਾਂ ਆ ਸਕਦੀਆਂ ਨੇ। ਤੇ ਰਸਤਾ ਖੁੱਲ੍ਹ ਚੁੱਕਾ ਹੈ, ਦੇਖ ਸਕਦੇ ਹੋ ਤੁਸੀਂ, ਸੰਗਤਾਂ ਆ ਰਹੀਆਂ ਨੇ, ਨਮਸਤਕ ਹੋ ਰਹੀਆਂ ਨੇ ਇਸ ਜਗ੍ਹਾ ਤੇ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ। ਇਹ ਹੈ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ। ਆ ਦੇਖੋ ਸੰਗਤਾਂ ਆ ਰਹੀਆਂ ਨੇ, ਰਸਤਾ ਖੁੱਲ੍ਹ ਚੁੱਕਿਆ ਹੁਣ।